ਆਪਣੇ ਸੋਸ਼ਲ ਪਲੇਟਫਾਰਮਸ ਤੋਂ ਜਾਂ ਤਾਂ ਸਾਡੇ ਗਾਣੇ ਅਸੀਂ ਪ੍ਰਮੋਟ ਕਰਦੇ ਹਾਂ, ਜਾਂ ਤੁਹਾਨੂੰ ਕੋਈ ਇਨਫੋਰਮੇਸ਼ਨ ਦੇਣੀ ਹੋਵੇ ਕਿ ਜੀ ਅਸੀਂ ਉੱਥੇ ਆ ਰਹੇ ਹਾਂ, ਜਾਂ ਸਾਡਾ ਸ਼ੋਅ ਹੈ, ਜਾਂ ਸਾਡਾ ਜਾਗਰਣ ਹੈ, ਜਾਂ ਸਾਡਾ ਸੂਫੀ ਕੰਸਰਟ ਹੈ। ਪਰ ਅੱਜ ਜਿਹੜੀ ਗੱਲ ਵਾਸਤੇ ਮੈਂ ਲਾਈਵ ਹੋਇਆ, ਉਹ ਇਹ ਹੈ ਕਿ ਦੇਸ਼ ਦੀਆਂ ਧੀਆਂ ਨੂੰ ਬਹੁਤ ਖਤਰਾ ਹੈ, ਦੇਸ਼ ਦੀਆਂ ਭੈਣਾਂ ਨੂੰ ਬਹੁਤ ਖਤਰਾ ਹੈ। ਸਾਡੀਆਂ ਧੀਆਂ, ਬੱਚੀਆਂ, ਮਾਵਾਂ, ਭੈਣਾਂ, ਉਹਨਾਂ ਨੂੰ ਖਤਰਾ ਹੈ, ਕਿਉਂਕਿ ਪੂਰਾ ਦੇਸ਼ ਸਾਡਾ ਹੈ, ਪੰਜਾਬ ਸਾਡਾ ਹੈ, ਪੂਰੀ ਪੂਰੀ ਇੰਡੀਆ ਸਾਡੀ ਹੈ, ਪੂਰਾ ਭਾਰਤ ਸਾਡਾ ਹੈ। ਆਜ਼ਾਦ ਹੋਇਆਂ ਨੂੰ ਸਾਨੂੰ ਕਾਫੀ ਸਾਲ ਹੋ ਗਏ। ਅੱਜ ਆਜ਼ਾਦੀ ਦਿਵਸ ਵੀ ਮਨਾਇਆ ਸਾਰਿਆਂ ਨੇ, ਮੈਂ ਵੀ ਜਾ ਕੇ ਆਇਆ ਇੱਕ ਜਗ੍ਹਾ। ਮੈਨੂੰ ਲੱਗਦਾ ਕਿ ਅਸੀਂ, ਸਾਡਾ ਦੇਸ਼ ਆਜ਼ਾਦ ਹੋ ਗਿਆ ਹੈ, ਪਰ ਸਾਡੀਆਂ ਬੱਚੀਆਂ, ਧੀਆਂ, ਭੈਣਾਂ ਹਜੇ ਵੀ ਆਜ਼ਾਦੀ ਨਾਲ ਘੁੰਮ ਫਿਰ ਨਹੀਂ ਸਕਦੀਆਂ, ਆਜ਼ਾਦੀ ਨਾਲ ਉਹ ਆਪਣਾ ਕਿੱਤਾ ਨਹੀਂ ਅਪਣਾ ਸਕਦੀਆਂ। ਉਹਨਾਂ ਨੇ ਕੀ ਕਰਨਾ ਹੈ? ਉਹ ਆਪਣੀ ਮਨਪਸੰਦ ਦਾ ਕਿੱਤਾ, ਆਪਣੀ ਮਨਪਸੰਦ ਦਾ, ਜੇ ਉਹਨੇ ਡਾਕਟਰ ਬਣਨਾ ਹੈ ਜਾਂ ਉਹਨੇ ਕਰਨਾ, ਤੇ ਅਸੀਂ ਵਿੱਚ ਜ਼ਰੂਰ ਟੰਗ ਅੜਾਉਂਦੇ, ਸਾਨੂੰ ਨਹੀਂ ਅੜਾਉਣੀ ਚਾਹੀਦੀ। ਮਤਲਬ ਉਹ ਵਿਚਾਰੀਆਂ ਹਜੇ ਆਜ਼ਾਦ ਹੀ ਨਹੀਂ ਹੈ। ਜੇ ਉਹ ਕਿਸੇ ਦੀ ਭਲਾਈ ਕਰਦੀਆਂ ਤੇ ਉਹਨਾਂ ਨੂੰ ਉਸ ਭਲਾਈ ਦੇ ਰਿਟਰਨ ਵਿੱਚ ਇੰਨੀ ਕਰੂਰਤਾ ਨਾਲ, ਮੈਂ ਕੀ ਕਵਾਂ ਹੁਣ, ਮੈਂ ਅੱਜ ਮੈਨੂੰ ਸਮਝ ਨਹੀਂ ਆ ਰਿਹਾ ਮੈਂ ਕੀ ਕਵਾਂ। ਮੈਂ ਹਜੇ ਤਾਂ ਅਸੀਂ ਨਿਰਭਿਆ ਕਾਂਡ ਚੋਂ ਹੀ ਨਹੀਂ ਉੱਭਰੇ। ਨਿਰਭਿਆ ਕਾਂਡ ਜਿਹੜਾ ਦਿੱਲੀ ਵਾਲਾ ਸਾਨੂੰ ਯਾਦ ਹੈ, ਸਾਰਿਆਂ ਨੂੰ ਯਾਦ ਹੋਏਗਾ। ਤੇ ਉਹ ਕੋਲਕਾਤਾ ਵਿੱਚ ਫੀਮੇਲ ਡਾਕਟਰ ਦੇ ਨਾਲ ਰੇਪ ਹੋਇਆ ਤੇ ਉਹਨਾਂ ਦਾ ਮਰਡਰ ਕਰ ਦਿੱਤਾ ਗਿਆ। ਯਾਰ, ਇੰਨੀ ਕਰੂਰਤਾ, ਇੰਨੀ ਬੇਰਹਿਮੀ, ਓਹੋ ਹੋ। ਸਾਡੀਆਂ ਵੀ ਧੀਆਂ ਭੈਣਾਂ ਨੇ। ਬਹੁਤ ਸਾਰੇ, ਜਦੋਂ ਮੈਂ ਲਾਈਵ ਆਉਣਾ ਤਾਂ ਬਹੁਤ ਸਾਰੇ ਐਸੇ ਪਾਗਲ ਘਟੀਆ ਲੋਕ ਨੇ ਜਿਹੜੇ ਵਿੱਚ ਇਹ ਵੀ ਕਮੈਂਟ ਅਜੀਬ ਅਜੀਬ ਕਰਦੇ ਨੇ। ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ, ਅੱਜ ਨਹੀਂ ਫਿਰ ਕਦੇ, ਕਿਉਂਕਿ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ, ਤੁਹਾਡੀਆਂ ਵੀ ਧੀਆਂ ਹੋਣਗੀਆਂ, ਸਾਡੀਆਂ ਵੀ ਧੀਆਂ, ਮਾਵਾਂ, ਭੈਣਾਂ ਸਭ ਦੀਆਂ ਸਾਂਝੀਆਂ। ਸੋ ਅੱਜ ਜਿਹੜੀ ਚੀਜ਼ ਤੇ ਲਾਈਵ ਹੋਇਆ ਉਹ ਕਹਿ ਲੈਣ ਦਿਓ ਪਲੀਜ਼। ਅੱਜ ਵਿੱਚ ਆਪਣੀ ਟੰਗ ਨਹੀਂ ਅੜਾਉਣੀ ਤੁਸੀਂ ਪਲੀਜ਼। ਮੈਂ ਇਹ ਕਹਿਣਾ ਚਾਹੁੰਦਾ ਮੋਦੀ ਸਰਕਾਰ ਨੂੰ, ਮਮਤਾ ਬੈਨਰਜੀ ਨੂੰ ਕਿ ਕੋਲਕਾਤਾ ਵਿੱਚ ਜਿਹੜੀ ਚੀਜ਼ ਹੋਈ ਹੈ ਉਹ ਬਹੁਤ ਬੇਰਹਿਮੀ ਉਹਦੇ 'ਚ ਦਿਖਾਈ ਗਈ ਹੈ। ਮੇਰੀ ਗੁਜ਼ਾਰਿਸ਼ ਹੈ ਕਿ ਪਲੀਜ਼ ਉਹਨਾਂ ਦੋਸ਼ੀਆਂ ਨੂੰ ਲੱਭ ਕੇ ਅੱਛੇ ਤਰੀਕੇ ਨਾਲ ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਕਾਨੂੰਨ ਅੱਗੇ ਹੱਥ ਜੋੜ ਕੇ ਦਰਖਾਸਤ ਹੈ, ਬੇਨਤੀ ਹੈ, ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਔਰ ਇਹ ਵੀ ਨਹੀਂ ਕਿ ਫਾਂਸੀ ਲਾ ਕੇ ਤੇ ਉਹਨਾਂ ਨੂੰ ਲਾਹ ਲਿਆ ਜਾਵੇ, ਨਹੀਂ, ਮੇਰੇ ਖਿਆਲ 'ਚ ਇੱਕ ਹਫ਼ਤਾ ਉਹਨਾਂ ਨੂੰ ਲਟਕਦੇ ਰਹਿਣਾ ਚਾਹੀਦਾ, ਜਿਨ੍ਹਾਂ ਨੇ ਇੰਨੀ ਘਟੀਆ, ਇੰਨੀ ਬੇਰਹਿਮੀ ਨਾਲ ਉਸ ਬੱਚੀ ਦਾ ਕਤਲ ਵੀ ਕੀਤਾ ਤੇ ਉਹਦੇ ਨਾਲ ਰੇਪ ਕੀਤਾ। ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ ਮੋਦੀ ਸਰਕਾਰ ਨੂੰ, ਮਮਤਾ ਬੈਨਰਜੀ ਨੂੰ, ਜੋ ਕਿ ਕੋਲਕਾਤਾ ਸਾਰਾ ਉਹਨਾਂ ਦੇ ਸਿਰ ਤੇ ਚੱਲ ਰਿਹਾ, ਤੇ ਮਮਤਾ ਬੈਨਰਜੀ ਨੂੰ ਗੁਜ਼ਾਰਿਸ਼ ਹੈ ਕਿ ਤੁਸੀਂ ਖੁਦ ਵੀ ਇੱਕ ਔਰਤ ਹੋ ਤੇ ਇੱਕ ਔਰਤ ਦਾ ਦਰਦ ਸਮਝੋ ਤੇ ਉਹਨਾਂ ਦੋਸ਼ੀਆਂ ਨੂੰ ਲੱਭ ਕੇ ਅੱਛੇ ਤਰੀਕੇ ਨਾਲ ਉਹਨਾਂ ਨੂੰ ਸਜ਼ਾ ਦਿਓ। ਘੱਟ ਤੋਂ ਘੱਟ ਨਹੀਂ, ਵੱਧ ਤੋਂ ਵੱਧ ਜਿੰਨੀ ਸਜ਼ਾ ਹੋ ਸਕਦੀ ਉਹਨਾਂ ਨੂੰ ਦਿਓ। ਮੌਤ ਤੋਂ ਬਾਅਦ ਉਹਨਾਂ ਦੀ ਲਾਸ਼ ਲਾਹ ਕੇ ਫਾਂਸੀ ਦੇ ਫੰਦੇ ਤੋਂ ਉਹਦੇ ਤੇ ਵੀ ਜੁੱਤੀਆਂ ਮਾਰੋ। ਇਹੋ ਜਿਹੇ ਘਟੀਆ ਬੰਦਿਆਂ ਵਾਸਤੇ ਇਹ ਮੌਤ ਦੀ ਸਜ਼ਾ ਵੀ ਘੱਟ ਹੈ। ਤੇ ਮੈਂ ਰੱਬ ਅੱਗੇ ਵੀ ਪ੍ਰਾਰਥਨਾ ਕਰਦਾ, ਰੱਬ ਅੱਗੇ ਵੀ ਬੇਨਤੀ ਕਰਦਾ ਕਿ ਸੱਚਿਆ ਪਾਤਸ਼ਾਹ, ਜੇ ਉਹ ਤੇਰੇ ਕੋਲ ਆਉਣ ਤੇ ਉਹਨਾਂ ਨੂੰ ਉੱਥੋਂ ਜੁੱਤੀਆਂ ਮਾਰ ਕੇ ਤੇਰੇ ਘਰ 'ਚ ਵੀ ਨਹੀਂ ਵੜਨ ਦੇਣਾ ਉਹਨਾਂ ਨੂੰ। ਸਾਰੇ ਜਾਣੇ ਉਸ ਕੁੜੀ ਦੇ ਇਨਸਾਫ ਲਈ, ਜਸਟਿਸ ਲਈ, ਚਾਹੇ ਉਹ ਪੰਜਾਬ ਹੈ, ਚਾਹੇ ਉਹ ਮਹਾਰਾਸ਼ਟਰ ਹੈ, ਚਾਹੇ ਉਹ ਚੇਨਈ ਹੈ, ਚਾਹੇ ਉਹ ਹਿੰਦੁਸਤਾਨ ਦਾ ਕੋਈ ਵੀ ਇਲਾਕਾ ਹੈ, ਕੋਨਾ ਹੈ, ਉੱਥੋਂ ਮੇਰੀ ਗੁਜ਼ਾਰਿਸ਼ ਹੈ ਕਿ ਉਹਦੇ ਲਈ ਜਸਟਿਸ ਦੀ ਗੁਹਾਰ ਜ਼ਰੂਰ ਲਵਾਓ। ਮਿਹਰਬਾਨੀ, ਸ਼ੁਕਰੀਆ।